ਬਿਲਕੁਲ ਜਿਹੜਾ ਘੱਗਰ ਦਰਿਆ ਹੈ, ਇਹਦੇ ਨਾਲ ਵਗਦਾ ਉੱਥੇ। ਇੱਥੇ ਪਾਣੀ ਸਾਰਾ ਲੋਕਾਂ ਦੇ ਜਿਹੜੇ ਖੇਤਾਂ ਦੇ ਉੱਪਰੋਂ ਦੀ ਔਰ ਪਿੰਡਾਂ ਦੇ ਵਿੱਚ ਵੀ ਪਾਣੀ ਵੜ ਗਿਆ ਹੈਗਾ। ਜਿਹੜੀਆਂ ਹੈਗੀਆਂ ਬਿਮਾਰੀਆਂ ਫੈਲਣ ਦਾ ਖਤਰਾ ਵੱਧ ਜਾਂਦਾ। ਔਰ ਮੈਨੂੰ ਲੋਕਾਂ ਨੇ ਦੱਸਿਆ ਵੀ ਸ਼ਾਇਦ ਕੋਈ ਪੀਣ ਵਾਲਾ ਪਾਣੀ ਆ, ਉਹ ਵੀ ਅਸੀਂ ਟੈਸਟ ਕਰਾ ਰਹੇ ਹਾਂ, ਉਹਦੇ ਵਾਸਤੇ ਕਲੋਰੀਨ ਦੀਆਂ ਗੋਲੀਆਂ ਦੇਣਾ। ਇੱਕ ਤਾਂ ਜਿਹੜੇ ਆਪਣੇ ਫੌਜੀ ਆ ਜਿਹੜੇ, ਇਹ ਸਾਡੇ ਫਰੰਟ ਲਾਈਨ ਵਰਕਰ ਆ ਸਾਰੇ, ਤੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨਾ। ਔਰ ਅਸੀਂ ਜਿੰਨੀਆਂ ਪੰਜਾਬ ਦੀਆਂ ਆਸ਼ਾ ਵਰਕਰ ਆ, ਸਾਰਿਆਂ ਨੂੰ ਅਸੀਂ ਫਸਟ ਏਡ ਕਿੱਟ ਦੇ ਰਹੇ ਹਾਂ, ਤਾਂ ਕਿ ਉਹ ਜਦੋਂ ਪੇਸ਼ੈਂਟ ਦੇ ਘਰੇ ਜਾਣ, ਉਹਨੂੰ ਬੁਖਾਰ ਹੋਵੇ, ਕੋਈ ਹੋਰ ਛੋਟੀ ਮੋਟੀ ਪ੍ਰੋਬਲਮ ਹੋਵੇ, ਕਿਸੇ ਨੂੰ ਕੋਈ ਡਾਇਰੀਆ, ਤਾਂ ਉਹਨੂੰ ਘੱਟੋ ਘੱਟ ORS ਦਾ ਪੈਕਟ ਦੇ ਦੇਣ। ਪਟਿਆਲੇ ਦੇ ਵਿੱਚ 58 ਲੋਕਾਂ ਨੂੰ ਸੱਪ ਨੇ ਡੱਸਿਆ। ਸੱਪ ਦੇ ਡੱਸਣ ਨਾਲ ਮੌਤ ਨਹੀਂ ਹੁੰਦੀ, ਮੌਤ ਹੁੰਦੀ ਹੈ ਜਦੋਂ ਬੰਦਾ ਇਲਾਜ ਨਹੀਂ ਕਰਾਉਂਦਾ। 104 ਨੰਬਰ ਐਮਰਜੈਂਸੀ ਨੰਬਰ ਆ, ਤੁਸੀਂ ਉੱਤੇ ਕਾਲ ਕਰੋਗੇ ਤਾਂ 15-20 ਮਿੰਟ, ਅੱਧੇ ਘੰਟੇ ਤੁਹਾਡੇ ਕੋਲੇ ਮੈਡੀਕਲ ਏਡ ਪਹੁੰਚ ਜਾਏਗੀ ਨਾ ਜੀ। ਉਸ ਤੋਂ ਤਕਰੀਬਨ 8-10 ਕਿਲੋਮੀਟਰ ਅੰਦਰ ਆ ਕੇ ਆ ਜੀ। ਬਿਲਕੁਲ ਜਿਹੜਾ ਘੱਗਰ ਦਰਿਆ ਹੈ, ਇਹਦੇ ਨਾਲ ਵਗਦਾ ਉੱਥੇ। ਇੱਥੇ ਪਾਣੀ ਸਾਰਾ ਲੋਕਾਂ ਦੇ ਜਿਹੜੇ ਖੇਤਾਂ ਦੇ ਉੱਪਰੋਂ ਦੀ ਔਰ ਪਿੰਡਾਂ ਦੇ ਵਿੱਚ ਵੀ ਪਾਣੀ ਵੜ ਗਿਆ ਹੈਗਾ। ਇਹਦੇ ਨਾਲ ਜਿਹੜੀਆਂ ਹੈਗੀਆਂ ਬਿਮਾਰੀਆਂ ਫੈਲਣ ਦਾ ਖਤਰਾ ਵੱਧ ਜਾਂਦਾ। ਔਰ ਮੈਨੂੰ ਲੋਕਾਂ ਨੇ ਦੱਸਿਆ ਵੀ ਸ਼ਾਇਦ ਕੋਈ ਪੀਣ ਵਾਲਾ ਪਾਣੀ ਆ, ਉਹ ਵੀ ਅਸੀਂ ਟੈਸਟ ਕਰਾ ਰਹੇ ਹਾਂ, ਉਹਦੇ ਵਾਸਤੇ ਕਲੋਰੀਨ ਦੀਆਂ ਗੋਲੀਆਂ ਦੇਣਾ। ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ, ਡਾਕਟਰ ਸਾਰੇ ਆਏ ਹੋਏ ਆ ਜੀ। ਜਿਹੜੇ ਸਾਡੇ ਨਵੇਂ ਡਾਕਟਰ ਜੁਆਇਨ ਕੀਤੇ, ਉਹਨਾਂ ਨੇ ਜੁਆਇਨ ਕਰ ਲਿਆ। ਪੁਰਾਣੇ ਡਾਕਟਰ ਸਾਰੇ ਸਾਡੇ ਜਿੰਨੇ ਸਾਡੀ ਮਲਟੀਪਰਪਸ ਹੈਲਥ ਵਰਕਰਸ ਹੈ ਜੀ ਔਰ ਸਾਰੀਆਂ ਆਸ਼ਾ ਵਰਕਰਸ ਹੈ, ਇਹ ਲੋਕਾਂ ਦੀ ਸੇਵਾ ਦੇ ਵਿੱਚ ਦਿਨ ਰਾਤ ਲੱਗੀਆਂ ਹੋਈਆਂ। 24 ਘੰਟੇ ਤੱਕ ਜਿਹੜੀਆਂ ਪੰਜਾਬ ਦੀਆਂ ਲਾਡਲੀਆਂ ਧੀਆਂ ਲੋਕਾਂ ਦੇ ਵਿੱਚ ਰਹਿੰਦੀਆਂ, ਹਰ ਪਿੰਡ 'ਚ ਰਹਿੰਦੀਆਂ ਹੈਗੀਆਂ। ਸੋ ਮੇਰੇ ਆਉਣ ਦਾ ਇੱਥੇ ਮਕਸਦ ਇਹ ਹੈ ਵੀ ਇੱਕ ਤਾਂ ਜਿਹੜੇ ਆਪਣੇ ਫੌਜੀ ਆ ਜਿਹੜੇ, ਇਹ ਸਾਡੇ ਫਰੰਟ ਲਾਈਨ ਵਰਕਰ ਆ ਸਾਰੇ, ਤੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨਾ। ਔਰ ਅਸੀਂ ਜਿੰਨੀਆਂ ਪੰਜਾਬ ਦੀਆਂ ਆਸ਼ਾ ਵਰਕਰ ਆ, ਸਾਰਿਆਂ ਨੂੰ ਅਸੀਂ ਫਸਟ ਏਡ ਕਿੱਟ ਦੇ ਰਹੇ ਹਾਂ, ਤਾਂ ਕਿ ਉਹ ਜਦੋਂ ਪੇਸ਼ੈਂਟ ਦੇ ਘਰੇ ਜਾਣ, ਉਹਨੂੰ ਬੁਖਾਰ ਹੋਵੇ, ਕੋਈ ਹੋਰ ਛੋਟੀ ਮੋਟੀ ਪ੍ਰੋਬਲਮ ਹੋਵੇ, ਕਿਸੇ ਨੂੰ ਕੋਈ ਡਾਇਰੀਆ, ਤਾਂ ਉਹਨੂੰ ਘੱਟੋ ਘੱਟ ORS ਦਾ ਪੈਕਟ ਦੇ ਦੇਣ ਤੇ ਉਹਨੂੰ ਐਡਵਾਈਸ ਕਰ ਦੇਣ ਵੀ ਆਪਣਾ ਜਿਵੇਂ ਸਕੂਲ ਹੈ, ਅਸੀਂ ਇੱਥੇ ਟੈਂਪਰੇਰੀ ਜਿਹੜੀ ਹੈਗੀ ਆ ਆਪਣਾ ਹਸਪਤਾਲ ਬਣਾਤਾ, ਡਿਸਪੈਂਸਰੀ ਬਣਾਤੀ ਔਰ ਐਂਬੂਲੈਂਸ ਵੀ ਅਵੇਲੇਬਲ ਹੈ। ਲੋਕਾਂ ਨੂੰ ਬੇਨਤੀ ਹੈ ਕਿ ਕੋਈ ਪ੍ਰੋਬਲਮ ਹੋਵੇ ਜੀ, ਚਾਹੇ ਕੋਈ ਗਰਭਵਤੀ ਔਰਤ ਹੋਵੇ ਜਿਹਨੂੰ ਬੱਚਾ ਹੋਣਾ, ਦਰਦਾਂ ਸ਼ੁਰੂ ਹੋ ਜਾਣ, ਜਾਂ ਉਹਨੂੰ ਲੱਗੇ ਆ ਵੀ ਟਾਈਮ ਨੇੜੇ ਆ, ਜਾਂ ਕਿਸੇ ਨੂੰ ਕੋਈ ਸੱਪ ਡੱਸ ਜਾਂਦਾ ਜੀ, ਕਿਉਂਕਿ ਪਟਿਆਲੇ ਦੇ ਵਿੱਚ 58 ਲੋਕਾਂ ਨੂੰ ਸੱਪ ਨੇ ਡੱਸਿਆ। ਸੱਪ ਦੇ ਡੱਸਣ ਨਾਲ ਮੌਤ ਨਹੀਂ ਹੁੰਦੀ, ਮੌਤ ਹੁੰਦੀ ਹੈ ਜਦੋਂ ਬੰਦਾ ਇਲਾਜ ਨਹੀਂ ਕਰਾਉਂਦਾ। ਇਸੇ ਤਰ੍ਹਾਂ ਕਿਸੇ ਨੂੰ ਕੁੱਤਾ ਵੱਢ ਲੈਂਦਾ ਜੀ, ਕੋਈ ਹੋਰ, ਤੁਹਾਡੇ ਇੱਧਰ ਬਾਂਦਰ ਵੀ ਬਹੁਤ ਹੈ, ਬਾਂਦਰ ਕੱਟ ਲੈਂਦਾ ਜਾਂ ਚੂਹਾ ਕੱਟ ਲੈਂਦਾ ਕਿਸੇ ਨੂੰ, ਜਿਹੜਾ ਵੀ ਕੋਈ ਜੰਗਲੀ ਜਾਨਵਰ ਹੈ, ਉਹਦੇ ਨਾਲ ਜਿਹੜੀ ਬਿਮਾਰੀ ਹੁੰਦੀ ਹੈ ਉਹ ਰੇਬੀਜ਼ ਦੀ ਹੁੰਦੀ ਹੈ। ਇਸੇ ਤਰ੍ਹਾਂ ਜਿਹੜਾ ਤੁਹਾਡਾ ਸੱਪ ਦੇ ਡੱਸਣ ਨਾਲ ਹੈ, ਉਹਦੇ ਨਾਲ ਇੱਕ ਤਾਂ ਉਹ ਦਿਮਾਗ ਤੇ ਅਸਰ ਕਰਦਾ, ਜਿਹਨੂੰ ਅਸੀਂ ਨਿਊਰੋਟੌਕਸਿਕ ਕਹਿੰਦੇ ਹਾਂ, ਦੂਜਾ ਖੂਨ ਦੇ ਵਿੱਚ ਜਿਹੜਾ ਹੀਮੋਲਿਸਿਸ ਸ਼ੁਰੂ ਹੋ ਜਾਂਦਾ, ਜਿਹਨੂੰ ਹੀਮੋਲਿਟਿਕ ਕਹਿੰਦੇ ਹਾਂ ਅਸੀਂ। ਇਹ ਦੋ ਐਮਰਜੈਂਸੀ ਹੁੰਦੀਆਂ। ਇਹਦੇ 'ਚ ਇੱਕੋ ਗੱਲ ਹੈ ਵੀ ਤੁਸੀਂ ਇਮੀਡੀਏਟਲੀ ਹਸਪਤਾਲ ਜਾਣਾ ਔਰ ਜਿੱਥੋਂ ਸੱਪ ਨੇ ਕੱਟਿਆ ਜਾਂ ਕੁੱਤੇ ਨੇ ਕੱਟਿਆ, ਉਹਨੂੰ ਸਾਬਣ ਨਾਲ ਧੋ ਦੇਣਾ, ਬਲੀਡਿੰਗ ਬੰਦ ਨਹੀਂ ਕਰਨੀ, ਮੂੰਹ ਨਾਲ ਜ਼ਹਿਰ ਨਹੀਂ ਕੱਢਣੀ ਔਰ ਇਮੀਡੀਏਟਲੀ ਆਪਣੇ ਆਸ਼ਾ ਵਰਕਰ ਨੂੰ ਮਿਲ ਲਓ। 104 ਨੰਬਰ ਹੈ ਸਾਡਾ ਜੀ, 104 ਨੰਬਰ ਐਮਰਜੈਂਸੀ ਨੰਬਰ ਆ। ਤੁਸੀਂ ਉੱਤੇ ਕਾਲ ਕਰੋਗੇ ਤਾਂ 15-20 ਮਿੰਟ, ਅੱਧੇ ਘੰਟੇ ਤੁਹਾਡੇ ਕੋਲੇ ਮੈਡੀਕਲ ਏਡ ਪਹੁੰਚ ਜਾਏਗੀ।
ਜਾਂ ਤੁਸੀਂ ਜੇ ਇੱਥੋਂ ਜਿਵੇਂ ਦੂਧਨ ਸਾਧਾਂ ਦੇ ਵਿੱਚ ਹੈ, ਸਾਰਾ ਪੂਰਾ ਇਲਾਜ ਅਵੇਲੇਬਲ ਹੈ, ਸਾਡਾ ਬੇਸ ਹਸਪੀਟਲ ਹੈ ਮਾਤਾ ਕੌਸ਼ੱਲਿਆ ਚ, ਰਜਿੰਦਰਾ ਹਸਪਤਾਲ ਚ, ਇਸੇ ਤਰ੍ਹਾਂ ਸਾਡੇ ਜਿੰਨੇ ਰਾਜਪੁਰਾ ਸਮਾਣੇ ਹਸਪਤਾਲ ਨੇ, 24 ਘੰਟੇ ਸ਼ੁਤਰਾਣੇ ਸਮਾਣੇ ਪਾਤੜਾਂ ਦੇ ਵਿੱਚ 24 ਘੰਟੇ ਜਿਹੜੇ ਹੈਗੇ ਆ, ਸਾਰੀਆਂ ਬਿਮਾਰੀਆਂ ਦੇ ਇਲਾਜ ਅਵੇਲੇਬਲ ਹੈ। ਔਰ ਅਸੀਂ ਡਾਕਟਰ ਸਾਰੇ ਉੱਥੇ ਪੂਰੇ ਲਾਏ ਆ, ਮਤਲਬ 24 ਘੰਟੇ ਸਵੇਰੇ, ਸ਼ਾਮ ਨੂੰ, ਰਾਤ ਨੂੰ ਡਾਕਟਰ, ਨਰਸ ਸਾਰੇ ਜਣੇ ਆਪਣੇ ਜਿਹੜੇ ਸਾਡੇ ਹੈਗੇ ਆ, ਬਹੁਤ ਸਾਰੇ ਵਲੰਟੀਅਰ ਸੇਵਾ ਕਰ ਰਹੇ ਆ। ਸੋ ਅਸੀਂ ਲੋਕਾਂ ਨੂੰ ਜਿਹੜਾ ਹੈਗਾ ਉਹ ਡੈਂਗੀ, ਮਲੇਰੀਆ, ਚਿਕਨਗੁਨੀਆ ਔਰ ਇਸੇ ਤਰ੍ਹਾਂ ਜਿਹੜਾ ਤੁਹਾਡਾ ਕੋਲਰਾ ਹੈਗਾ, ਹੈਪੇਟਾਈਟਸ ਏ ਹੈ, ਡਾਇਰੀਆ ਹੈਗਾ, ਇਹਨਾਂ ਬਿਮਾਰੀਆਂ ਤੋਂ ਬਚਾਉਣਾ ਹੁਣ ਲੋਕਾਂ ਨੂੰ। ਉਹਦੇ ਵਿੱਚ ਸਾਨੂੰ ਲੋਕਾਂ ਦਾ ਵੀ ਸਹਿਯੋਗ ਚਾਹੀਦਾ ਕਿ ਅਸੀਂ ਤੁਹਾਨੂੰ ਗੋਲੀਆਂ ਦੇ ਰਹੇ ਹਾਂ। ਜਿਹੜਾ ਪਾਣੀ ਇੱਕ ਬਾਲਟੀ ਭਰ ਕੇ ਪਾਣੀ ਦੀ ਇੱਕ ਗੋਲੀ ਪਾ ਦਿਓ, 20 ਮਿੰਟ ਬਾਅਦ ਤੁਸੀਂ ਪੀ ਲਓ। 20 ਲੀਟਰ ਦੇ ਵਿੱਚ ਇੱਕ ਗੋਲੀ ਪਾ ਕੇ 20 ਮਿੰਟ ਬਾਅਦ ਪਾਣੀ ਪੀ ਲਓ, ਤੁਸੀਂ ਬਿਮਾਰ ਨਹੀਂ ਹੋਵੋਗੇ। ਜਾਂ ਜਿਹੜੇ ਕਰ ਸਕਦੇ ਆ ਬੋਇਲ ਕਰਕੇ ਠੰਡਾ ਕਰਕੇ ਪੀ ਲਓ ਜੇ ਗੋਲੀ ਨਾ ਹੋਵੇ ਤਾਂ। ਤੇ ਜਾਂ ਸਾਨੂੰ ਦੱਸੋ ਵੀ ਅਸੀਂ ਪਾਣੀ ਜਿਹੜਾ ਹੈਗਾ, ਜੇ ਕਿਤੇ ਪਾਣੀ ਅਸੀਂ ਟੈਸਟ ਕਰ ਰਹੇ ਹਾਂ, ਜਿੱਥੇ ਖਰਾਬ ਹੁੰਦਾ ਅਸੀਂ ਟੈਂਕਰ ਨਾਲ ਸਾਫ਼ ਪਾਣੀ ਦਿੰਦੇ ਹਾਂ। ਇੱਥੋਂ ਤੱਕ ਕਿ ਪਸ਼ੂਆਂ ਵਾਸਤੇ ਵੀ ਸਾਫ਼ ਪਾਣੀ ਦੇ ਟੈਂਕਰ ਅਸੀਂ ਭੇਜ ਰਹੇ ਹਾਂ ਤਾਂ ਕਿ ਪਸ਼ੂ ਵੀ ਇਹਨਾਂ ਦੇ ਬਿਮਾਰ ਨਾ ਹੋਣ, ਉਹ ਵੀ ਇਹਨਾਂ ਦੀ ਇਕੋਨਮੀ ਦਾ ਹਿੱਸਾ ਹੈਗੇ ਆ। ਸੋ ਇਹ ਸਾਰੇ ਬੰਦੋਬਸਤ ਕੀਤੇ ਆ। ਹੁਣ ਆਉਣ ਵਾਲੇ ਦਿਨਾਂ 'ਚ ਮੇਰੀਆਂ ਜਿਹੜੀਆਂ ਲਾਡਲੀਆਂ ਬੇਟੀਆਂ ਪੰਜਾਬ ਦੀਆਂ, ਤੁਸੀਂ ਬੱਚੇ ਹਰ ਘਰ ਦੇ ਵਿੱਚ ਜਾ ਕੇ, ਜਿਵੇਂ ਤੁਸੀਂ ਇੱਥੇ ਨਹੀਂ ਬਹਿਣਾ, ਸਾਰੇ ਪਿੰਡਾਂ ਦੇ ਵਿੱਚ ਜਾਓ, ਵਾਰੀ-ਵਾਰੀ ਜਾਓ। ਮਤਲਬ ਜਿਹੜੇ ਤੁਹਾਡੇ ਕੋਲੇ CHO ਕੋਲੇ ਜਾਂ ਜਿਹੜਾ ਤੁਹਾਡੇ ਕੋਲੇ ਸਬ ਸੈਂਟਰ ਹੈਗਾ, ਉਹਨਾਂ ਕੋਲੇ ਪੰਜ ਪਿੰਡ ਹੋਣਗੇ। ਇਕੱਲੇ ਇਕੱਲੇ ਘਰ ਜਾ ਕੇ ਉਹਨਾਂ ਨੂੰ ਦੱਸ ਕੇ ਆਉਣਾ ਜਿਹੜੀਆਂ ਮੈਂ ਗੱਲਾਂ ਦੱਸੀਆਂ, 104 ਨੰਬਰ ਐਮਰਜੈਂਸੀ ਦਾ, ਸੱਪ ਲੜ ਜਾਏ, ਪ੍ਰੈਗਨੈਂਟ ਔਰਤ ਹੋਵੇ, ਕੋਈ ਮੈਡੀਕਲ ਐਮਰਜੈਂਸੀ ਹੋਵੇ, ਟੈਲੀਫੋਨ ਕਰ ਦਿਓ, ਹਸਪਤਾਲ 'ਚ ਪਹੁੰਚ ਜਾਓ, 24 ਘੰਟੇ ਦਵਾਈਆਂ, ਸਾਰਾ ਬੰਦੋਬਸਤ ਹੈ। ਤੇ ਦੂਜਾ ਤੁਸੀਂ ਉਹਨਾਂ ਦੇ ਘਰ ਦੇ ਵਿੱਚ ਡੋਰ ਟੂ ਡੋਰ ਕਰਕੇ ਕਿ ਉਹਨਾਂ ਦਾ ਪੀਣ ਵਾਲਾ ਪਾਣੀ ਠੀਕ ਹੈ, ਉਹ ਚੈੱਕ ਕਰਨਾ। ਇਹਦੇ ਨਾਲ ਨਾਲ ਉਹਨਾਂ ਦਾ ਜਿਹੜਾ ਕੂਲਰ ਹੈ, ਠੰਡੀ ਹਵਾ ਦੇ ਲਾਏ ਹੁੰਦੇ ਆ ਲੋਕਾਂ ਨੇ, ਉਹਦੇ 'ਚ ਮੱਛਰ ਦੀ ਬਰੀਡਿੰਗ ਨਾ ਹੋਵੇ ਤੇ ਪੰਛੀਆਂ ਦੇ ਕਟੋਰੇ ਰੱਖਿਆ ਉਹਦੇ ਵਿੱਚ ਤੁਹਾਨੂੰ ਪਛਾਣ ਹੈ ਸਾਰਿਆਂ ਨੂੰ ਉਹਨਾਂ ਨੂੰ? ਠੀਕ ਹੈ ਜੀ। ਔਰ ਜਿਹੜੇ ਤੁਹਾਡੇ ਤੁਹਾਨੂੰ ਪਛਾਣ ਕਰਾਤੀ ਗਈ ਹੈ ਕਿ ਜਿਹੜੇ ਤੁਹਾਡੇ ਫਰਿੱਜ ਦੀ ਟਰੇ ਆ, ਕਿਸੇ ਵੀ ਘਰ ਦੇ ਵਿੱਚ ਸਟੈਗਨੈਂਟ ਵਾਟਰ ਨਹੀਂ ਹੋਣਾ ਚਾਹੀਦਾ। ਸਾਡੇ ਕੋਲੇ ਦਵਾਈਆਂ ਵਾਧੂ ਆ, ਅਸੀਂ ਸਪਰੇਅ ਕਰਾ ਦਾਂਗੇ। ਲਾਰਵੀਸਾਈਡਲ ਵੀ ਆ, ਜਿਹੜੇ ਧੂਏ ਵਾਲੀ ਦਵਾਈ ਆ, ਉਹ ਵੀ ਅਸੀਂ ਕਰਦੇ ਆ, ਫਿਊਮੀਗੇਸ਼ਨ ਵੀ ਕਰਦੇ ਆ। ਤੇ ਲੋਕਾਂ ਨੂੰ ਬਿਮਾਰੀ ਤੋਂ ਬਚਾਉਣਾ ਇਹ ਤੁਹਾਡਾ ਉਪਰਾਲਾ ਹੈ। ਜਿਹੜੀ ਕੁੜੀ, ਜਿਹੜੇ EMPLOYEE ਆਪਣੇ ਹਲਕੇ ਦੇ ਵਿੱਚ ਡੇਂਗੂ ਨਹੀਂ ਹੋਣ ਦੇਣਗੇ, ਡਾਇਰੀਆ ਨਾਲ ਮੌਤ ਨਹੀਂ ਹੋਣ ਦੇਣਗੇ, ਬਿਮਾਰੀ ਤਾਂ ਹੋ ਸਕਦੀ ਹੈ ਥੋੜ੍ਹੀ ਮੋਟੀ, ਔਰ ਕੋਈ ਸੱਪ ਲੜਨ ਨਾਲ ਜਾਂ ਕੁੱਤੇ ਕੱਟਣ ਨਾਲ ਕਿਸੇ ਨੂੰ ਕੋਈ ਦਿੱਕਤ ਨਹੀਂ, ਉਹਨਾਂ ਦਾ ਇਲਾਜ ਕਰਾਉਣਗੇ ਟਾਈਮ ਸਿਰ, ਉਹਨਾਂ ਸਾਰਿਆਂ ਦਾ ਮੈਂ 26 ਜਨਵਰੀ ਨੂੰ ਉਹਨਾਂ ਨੂੰ ਸਨਮਾਨ ਕੀਤਾ ਜਾਏਗਾ।